ਤੁਹਾਡਾ ਗੀਤ ਇੱਕ ਬੜਾ ਪ੍ਰਸਿੱਧ ਹੋਇਆ, ਧੜਕ ਚੂੜਾ ਟੁੱਟਿਆ।
ਹਾਂ ਜੀ, 1994 ਦੀ ਲਗਭਗ ਗੱਲ ਹੈ।
93, 94 ਦੇ ਕਰੀਬ ਆਇਆ ਉਹ। ਉਹਦਾ ਕਿਵੇਂ ਸਬੱਬ ਬਣਿਆ? ਉਹ ਹਰਪਾਲ ਠੱਠੇ ਵਾਲਾ, ਬੀਬਾ ਕਵਲਜੀਤ ਹੋਰਾਂ ਨੇ ਗਾਇਆ, ਉਹ ਕਿਵੇਂ ਉਹਦੀ ਰਿਕਾਰਡਿੰਗ ਦਾ ਸਿਲਸਿਲਾ ਬਣਿਆ? ਔਰ ਪਹਿਲੇ ਗੀਤ ਨੇ, ਮੇਰਾ ਖਿਆਲ ਪਹਿਲਾ ਗੀਤ ਸੀ ਤੁਹਾਡਾ।
ਪਹਿਲਾ ਗੀਤ ਸੀ, ਹਾਂਜੀ।
ਉਹਨੇ ਹੀ ਤੁਹਾਡਾ ਜਿਹੜਾ ਨਾਮ ਆ ਉਹ ਆਲੇ ਦੁਆਲੇ ਲੋਕਾਂ ਦੇ ਵਿੱਚ ਚਰਚਾ 'ਚ ਲੈ ਆਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਗੀਤ ਜਿਹੜਾ ਉਹ ਪੰਜਾਬ ਦੀ, ਖਾਸ ਕਰਕੇ ਮੈਂ ਕਹਿ ਮਾਝੇ ਦੀ ਜਿਹੜੀ ਛੋਟੀ ਵੱਡੀ ਹਰ ਜੋੜੀ ਆ, ਉਹਨਾਂ ਨੇ ਕਈ ਕਈ ਵਾਰ ਸਟੇਜਾਂ ਤੇ ਗਾਇਆ ਆਪਣੇ ਪ੍ਰੋਗਰਾਮਾਂ ਦੌਰਾਨ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਇਹ ਕਿੱਦਾਂ ਇਹਦੀ ਰਿਕਾਰਡਿੰਗ ਦਾ ਜਿਹੜਾ ਸਬੱਬ ਬਣਿਆ ਸਾਰਾ?
ਹਾਂ ਜੀ ਦਿਲਬਾਗ ਜੀ, ਉਹ ਏਦਾਂ ਢੋਲ ਮੇਲ ਬਣਿਆ। ਜੀ। ਵੀ 94 ਦੇ ਵਿੱਚ ਜਿਹੜਾ ਸੀ ਨਾ ਮੇਰਾ ਉਹ ਗੀਤ, ਹਾਂਜੀ। ਤੇ ਜਿਹੜੀ ਸੀ ਉਹ ਗਾਇਕਾ ਜਿਹੜੀ ਸੀਗੀ ਉਹਦੇ ਨਾਲ ਤੇ ਮੇਰਾ ਜਿਹੜਾ ਸੀ ਮੇਲ ਜਦੋਂ ਹੋਇਆ, ਜੀ।
ਕਵਲਜੀਤ।
ਤੇ ਅਸੀਂ ਸਾਂਝੇ ਤੌਰ ਤੇ ਜਿਹੜਾ ਗਾਣੇ ਜਿਹੜੇ ਸ਼ੁਰੂ ਕੀਤੇ।
ਠੀਕ ਆ।
ਤੇ ਉਹ ਜਿਹੜੇ ਗਾਣੇ ਸੀਗੇ, ਉਹ ਜਿਹੜੀ ਸਹਿ ਗਾਇਕਾ ਸੀਗਾ ਮੇਰੀ ਕਵਲਜੀਤ ਕਵਲ।
ਹਾਂਜੀ।
ਉਹਦਾ ਜਦੋਂ ਮੇਲ ਦੁਗਾਣਾ ਗਾਇਕੀ ਦੇ ਜਿਹੜੇ ਸੀਗਾ ਗਾਇਕ ਹਰਪਾਲ ਠੱਠੇ ਵਾਲਾ, ਜੀ। ਉਹਦੇ ਨਾਲ ਉਹਦਾ ਜਦੋਂ ਮੇਲ ਹੋਇਆ ਗਾਇਕਾ ਦਾ, ਹਾਂਜੀ। ਤੇ ਉਹਨਾਂ ਨੇ ਮਤਲਬ ਗਾਣੇ ਰਿਕਾਰਡ ਕਰਾਉਣੇ ਸੀਗੇ, ਜੀ, ਜੀ। ਤੇ ਉਹਨਾਂ ਨੂੰ ਗੀਤ ਚਾਹੀਦੇ ਸੀਗੇ।
ਜੀ।
ਤੇ ਮੇਰੇ ਗੀਤ ਜਿਹੜੇ ਕਵਲਜੀਤ ਦੇ ਕੋਲ ਸੀ, ਇਹਨਾਂ ਦਾ ਜਦੋਂ ਮੇਲ ਹੋਇਆ ਤੇ ਉਹਨੇ ਜਿਹੜੇ ਅਗਲਾ ਪ੍ਰੋਜੈਕਟ ਜਿਹੜਾ ਜਦੋਂ ਕੰਮ ਕਰਦੇ ਆ ਨਾ, ਹਾਂਜੀ। ਚਾਰ ਗੀਤ ਜਾਂ ਛੇ ਗੀਤ ਜਾਂ ਅੱਠ ਗੀਤ ਜਿਹੜੀ ਉਹਦੀ ਐਲਬਮ ਬਣਦੀ ਹੁੰਦੀ ਸੀ।
ਬਿਲਕੁਲ।
ਤੇ ਉਹਨਾਂ ਨੂੰ ਗੀਤ ਜੋ ਚਾਹੀਦੇ ਸੀ, ਜੀ। ਤੇ ਕੁਛ ਜਿਹੜੇ ਨੇ ਕਵਲਜੀਤ ਨੇ ਉਹਨੂੰ ਗੀਤ ਜਦੋਂ ਸੁਣਾਏ, ਜੀ। ਉਹਨਾਂ ਦੇ ਵਿੱਚ ਇਹ ਗੀਤ ਸੀ ਵੀ ਧੜਕ ਚੂੜਾ ਟੁੱਟਿਆ। ਵਾਹ। ਉਹਦੀ ਕੰਪੋਜੀਸ਼ਨ ਜਿਹੜੀ ਆ ਉਹ ਖੁਦ ਬਣਾਈ ਹੋਈ ਸੀ।
ਠੀਕ ਆ।
ਜਦੋਂ ਉਹ ਗੀਤ ਵਧੀਆ ਲੱਗਾ ਉਹਨਾਂ ਨੂੰ, ਜੀ। ਉਹ ਗੀਤ ਜਿਹੜਾ ਉਹਨਾਂ ਨੇ ਜਾ ਕੇ ਸੋਨੂ ਟੋਨੂ ਕੰਪਨੀ ਜਿਹੜੇ ਜਦੋਂ ਸੁਣਾਇਆ, ਜੀ। ਤੇ ਉਹਨਾਂ ਨੂੰ ਉਹ ਜਿਹੜੀ ਕੰਪੋਜੀਸ਼ਨ ਵਧੀਆ ਲੱਗੀ, ਉਹ ਗੀਤ ਰਿਕਾਰਡ ਜਿਹੜਾ ਹੋ ਗਿਆ ਤੇ ਉਹ
ਉਹਨੇ ਬੱਲੇ ਬੱਲੇ ਕਰਵਾ ਦਿੱਤੀ ਤੁਹਾਡੀ ਵੀ ਔਰ ਹਰਪਾਲ ਠੱਠੇ ਵਾਲਾ, ਕਵਲਜੀਤ ਕਵਲ ਹੋਰਾਂ ਦੀ ਜੋੜੀ ਵੀ ਜਿਹੜੀ ਸਾਹਮਣੇ ਉੱਭਰ ਕੇ ਆਈ ਦਰਸ਼ਕਾਂ ਦੇ, ਪੰਜਾਬੀਆਂ ਦੇ, ਮਨਾਂ ਮੋਹੀ ਪਿਆਰ ਦਿੱਤਾ ਉਹਨਾਂ ਨੂੰ ਸਾਡੇ ਪੰਜਾਬੀ ਵੀਰਾਂ ਨੇ।
ਬਿਲਕੁਲ ਜੀ।
ਉਹਦੇ ਨਾਲ ਫਿਰ ਤੁਹਾਡਾ ਵੀ ਜਿਹੜਾ ਉਹ ਇੱਕ ਗੀਤਕਾਰੀ ਹਲਕਿਆਂ 'ਚ, ਸਾਹਿਤਕ ਹਲਕਿਆਂ 'ਚ ਨਾਮ ਚਰਚਾ 'ਚ ਆ ਗਿਆ।
ਬਿਲਕੁਲ, ਬਿਲਕੁਲ।
ਉਸ ਤੋਂ ਅਗਲੇ ਗੀਤ ਫਿਰ ਕਿਵੇਂ ਕਿਵੇਂ ਰਿਕਾਰਡ ਹੋਏ, ਕਿਹਦੀ ਕਿਹਦੀ ਆਵਾਜ਼ 'ਚ ਹੋਏ, ਉਹ ਵੀ ਦੱਸੋ।
ਉਹ ਤੋਂ ਅੱਗੇ ਜੀ ਅਗਲੀ ਕੈਸਟ ਜਿਹੜੀ ਆ ਉਹ ਹਰਪਾਲ ਠੱਠੇ ਵਾਲੇ ਤੇ ਕਵਲਜੀਤ ਕਵਲ ਦੀ ਆਈ ਸੀਗੀ। ਜੀ। ਵਿਆਹ ਦੇ ਵੱਜੇ ਸਪੀਕਰ।
ਵਿਆਹ ਵਿੱਚ ਵੱਜੇ ਸਪੀਕਰ, ਠੀਕ ਆ।
ਉਹਦੇ ਵਿੱਚ ਮੇਰਾ ਗਾਣਾ ਸੀਗਾ, ਬਾਹਲਾ ਹੀ ਨਰਮ ਸੁਭਾਅ ਹੈ ਨਖਰੋ ਮੇਰੇ ਵੀਰ ਦਾ।
ਨਖਰੋ ਮੇਰੇ ਵੀਰ ਦਾ, ਠੀਕ
ਤੇ ਉਹ ਜਿਹੜਾ ਗਾਣਾ ਸੀਗਾ, ਹਾਂਜੀ। ਉਹ ਗਾਣਾ ਸੀ ਬੜਾ ਕਾਫੀ ਚੱਲਿਆ ਸੀਗਾ। ਜੀ। ਉਹ ਤੋਂ ਬਾਅਦ ਜਿਹੜਾ ਸੀ ਮਨਜੀਤ ਪੱਪੂ ਦੀ ਟੇਪ ਦੇ ਵਿੱਚ, ਉਹ ਤੋਂ ਬਾਅਦ ਸੀ ਰਣਜੀਤ ਬਾਠ ਸੀ ਮੁੰਡਾ ਲੁਧਿਆਣੇ ਦਾ, ਜੀ। ਉਹਦੀ ਟੇਪ ਦੇ ਵਿੱਚ।
ਜੀ, ਜੀ। ਤੇ ਉਹ ਕਿਹੜੇ ਕਿਹੜੇ ਗੀਤ ਥੋੜ੍ਹੇ ਥੋੜ੍ਹੇ ਉਹ ਵੀ ਦੱਸੋ ਦਰਸ਼ਕਾਂ ਨੂੰ।
ਹਾਂ, ਜਿਹੜਾ ਸੀਗਾ ਮਨਜੀਤ ਪੱਪੂ ਦੀ ਟੇਪ ਦੇ ਵਿੱਚ ਗਾਣਾ ਮੇਰਾ ਆਇਆ ਸੀਗਾ, ਉਹ ਗੀਤ ਨੂੰ ਰਣਜੀਤ ਬਾਠ ਨੇ ਵੀ ਗਾਇਆ ਸੀਗਾ ਤੇ ਮਨਜੀਤ ਪੱਪੂ ਨੇ ਵੀ ਗਾਇਆ ਸੀਗਾ। ਵਾਹ। ਆਹ ਪਿੱਛੇ ਜਿਹੇ ਐਮੀ ਵਿਰਕ ਵੀ ਗਾਉਣ ਡਿਆ ਸੀਗਾ। ਅੱਛਾ। ਮੀਤ ਬਲਜੀਤ ਵੀ ਗਾਉਣ ਡਿਆ ਸੀ।
ਹਾਂ, ਹਾਂ, ਹਾਂ।
ਦੋ ਕੁੜੀਆਂ ਉਹ ਵੀ ਗਾਉਣ ਡਿਆ ਸੀ, ਉਹ ਗਾਣਾ ਸੀਗਾ।
ਠੀਕ ਆ।
ਅੱਜ ਕੁੜੀਆਂ ਨੇ ਪਿੜ ਬੰਨ੍ਹਿਆ ਵੇ, ਮੇਰਾ ਅਜੇ ਤਾਈਂ ਨਾ ਮਨ ਮੰਨਿਆ ਵੇ। ਅੱਜ ਕੁੜੀਆਂ ਨੇ ਪਿੜ ਬੰਨ੍ਹਿਆ ਵੇ, ਮੇਰਾ ਅਜੇ ਤਾਈਂ ਨਾ ਮਨ ਮੰਨਿਆ ਵੇ। ਮਾਣ ਰੱਖ ਮਿੱਤਰਾ ਵੇ ਅੱਲ੍ਹੜ ਕੁੜੀ ਦਾ, ਕੁੰਡੀ ਦਿਲ ਦੀ ਖੋਲ੍ਹ ਦੇ। ਆ ਜਾ ਦੋਵੇਂ ਨੱਚੀਏ ਗਿੱਧੇ ਚ ਮੱਖਣਾ ਵੇ, ਮੇਰੇ ਗਜਰੇ ਬੋਲਦੇ। ਆ ਜਾ ਦੋਵੇਂ ਨੱਚੀਏ ਗਿੱਧੇ ਚ ਮੱਖਣਾ ਵੇ, ਮੇਰੇ ਗਜਰੇ ਬੋਲਦੇ।
ਵਾਹ ਜੀ ਵਾਹ। ਇਸ ਗੀਤ ਨੇ ਵੀ ਕਾਫੀ ਜਿਹੜੀ ਉਹ ਪ੍ਰਸਿੱਧੀ ਹਾਸਲ ਕੀਤੀ ਹੈ ਸਾਡੀ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਇਹਨਾਂ ਮਨਜੀਤ ਪੱਪੂ, ਰਣਜੀਤ ਬਾਠ ਤੋਂ ਇਲਾਵਾ ਹੋਰ ਕਿਹੜੇ ਕਿਹੜੇ, ਕਿੰਨੇ ਗੀਤ ਅੱਜ ਤੱਕ ਸਾਰੇ ਆ ਗਏ ਆ ਮਾਰਕੀਟ 'ਚ?
ਇਹ ਗੀਤ ਮੇਰੇ, ਹਾਂ, ਗੀਤ ਮੇਰੇ ਦਿਲਬਾਗ ਜੀ ਬਈ ਥੋੜ੍ਹੇ ਆਏ ਆ। ਅੱਛਾ। ਪਰ ਜਿੰਨੇ ਵੀ ਗੀਤ ਆਏ ਆ ਨਾ, ਉਹਨਾਂ ਨੇ ਮੇਰਾ ਨਾਂ ਜਿਹੜਾ ਨਾ ਬਹੁਤ ਹੀ ਮਤਲਬ ਵੀ ਉਹ ਚਰਚਾ ਵਿੱਚ ਰਹੇ ਆ। ਜੀ। ਤੇ ਸੋਨੂ ਸਿੰਘ ਤੇ ਕਿਰਨ ਬੇਦੀ ਦੀ ਟੇਪ ਆਈ ਸੀ ਇੱਕ, ਗਦਰ ਮਚਾ ਦੂੰਗਾ, ਉਹਦੇ ਵਿੱਚ ਹੈਗਾ ਸੀ ਮੇਰਾ ਗਾਣਾ।
ਠੀਕ ਆ।
ਕਾਂਡੀ ਰੈਂ ਖੜਕਾਉਂਦਾ, ਉਹ ਵੀ ਗੀਤ ਬੜਾ ਮਤਲਬ ਚੱਲਿਆ ਸੀਗਾ। ਅੱਛਾ। ਤੇ ਦੂਜਾ ਆਪਣਾ ਕੁਲਵੰਤ ਆਜ਼ਾਦ ਆ, ਦੁਗਾਣਾ ਜੋੜੀ ਆ।
ਲੁਧਿਆਣੇ ਵਾਲੇ।
ਉਹਨਾਂ ਵੀ ਚੱਲਿਆ ਸੀ।
ਠੀਕ ਆ।
ਤੇ ਹੋਰ ਵੀ ਜਿਹੜੀਆਂ ਦੁਗਾਣਾ ਜੋੜੀਆਂ, ਉਹਨਾਂ ਨੇ ਮੇਰੇ ਗੀਤ ਗਾਏ। ਤਕਰੀਬਨ ਮੇਰੇ ਨਾ, ਗਿਣਤੀ ਮੈਂ ਯਾਦ ਤੇ 30-35 ਗੀਤ ਜਿਹੜੇ ਆ।
30-35 ਗੀਤ ਰਿਕਾਰਡ ਹੋਏ ਆ।
ਹਾਂਜੀ, ਹਾਂਜੀ।
ਇਹਨਾਂ ਗੀਤਾਂ ਦਾ ਕੋਈ ਮਿਹਨਤਾਨਾ ਕੋਈ ਮਿਲਿਆ ਤੁਹਾਨੂੰ ਅੱਜ ਤੱਕ, ਕਿਸੇ ਨੇ ਦਿੱਤਾ?
ਦਿਲਬਾਗ ਜੀ, ਰੱਬ ਰੱਬ ਕਰੋ, ਜਿਹੜੇ ਨਾ ਗੀਤ ਗਾਇਕ ਆ ਨਾ, ਹਾਂਜੀ। ਉਹ ਗੀਤਕਾਰ ਨੂੰ ਜੇ ਸਮਝੀਏ ਤਾਂ ਨਾ ਦੇ ਬਰਾਬਰ, ਮਤਲਬ ਉਹਨਾਂ ਦਾ thanks ਵੀ ਨਹੀਂ ਕਰਦੇ। ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੇ ਮੇਰੇ ਗੀਤ ਆ ਨਾ, ਹਾਂਜੀ। ਉਹਨਾਂ ਦੇ ਵਿੱਚ ਉਹਨਾਂ ਨੇ ਆਪਣਾ ਨਾਂ, ਮੇਰਾ ਨਾਂ ਕੱਢ ਕੇ, ਅੱਛਾ। ਇਹ ਵੀ ਕੋਸ਼ਿਸ਼ ਕੀਤੀ ਕਿ ਮੈਂ ਨਾਂ ਵੀ ਆਪ ਪਾ ਲਈਏ। ਵਾਹ। ਹਾਲਾਂਕਿ ਉਹਨਾਂ ਨੂੰ ਇਹ ਪਤਾ ਵੀ ਤੁਸੀਂ ਜੋ ਗੀਤ ਗਾਉਂਦੇ ਜੇ, ਤੁਹਾਡਾ ਤਾਂ ਪਤਾ ਹੀ ਆ ਵੀ ਤੁਸੀਂ ਕਲਾਕਾਰ ਗਾ ਰਹੇ ਆ।
ਫਲਾਣਾ।
ਹੈ ਨਾ? ਹਾਂ। ਤੇ ਜਿਹੜਾ ਗੀਤਕਾਰ, ਗੀਤਕਾਰ ਦੇ ਵਿੱਚ ਸਿਰਫ ਉਹਦਾ ਨਾਂ ਹੀ ਹੁੰਦਾ।
ਨਾਂ ਹੀ ਹੁੰਦਾ।
ਉਹ ਵੀ ਉਹ ਨਾਂ ਉਹਦਾ ਕੱਢ ਦਿੰਦੇ ਆ।
ਠੀਕ ਆ।
ਤੇ ਇਹ ਬੜੀ ਤਰਾਸਦੀ ਆ ਵੀ ਗੀਤਕਾਰਾਂ ਨੂੰ ਮਿਹਨਤਾਨਾ ਦੇਣ ਦੀ ਬਜਾਏ ਉਹਨਾਂ ਦੇ ਕੋਲ ਜਿਹੜਾ ਹੁੰਦਾ ਵਾ ਨਾਂ, ਉਹ ਵੀ ਕੱਢਿਆ ਜਾਂਦਾ ਵਾ। ਠੀਕ ਆ। ਤੇ ਮੈਨੂੰ ਲੱਗਦਾ ਵੀ ਜਿਹੜੇ ਬਹੁਤੇ ਜਿਹੜੇ ਗੀਤਕਾਰ ਆ ਨਾ, ਹਾਂਜੀ। ਉਹ ਵੀ ਤਾਂ ਹੀ ਗਾਇਕ ਬਣ ਰਹੇ ਆ। ਅੱਛਾ। ਤੇ ਉੱਦਾਂ ਤਾਂ ਉਹਨਾਂ ਨੂੰ ਕੋਈ ਜਾਣਦਾ ਹੀ ਨਹੀਂ ਹੁੰਦਾ।
ਇਹ ਮਤਲਬ ਫਿਰ ਤੁਹਾਡਾ ਵੀ ਕਾਰਨ ਇਹੀ ਸਮਝ ਸਕਦੇ ਹਾਂ ਵੀ।
ਬਿਲਕੁਲ, ਬਿਲਕੁਲ ਦਿਲਬਾਗ ਜੀ। ਹਾਂ। ਬਿਲਕੁਲ ਇਹ ਸਹੀ ਗੱਲ ਆ ਕੀਤੀ ਆ।
ਠੀਕ ਆ।
ਵੀ ਜਿਵੇਂ ਕਿ ਬੜਿਆਂ ਦੇ ਮੈਂ ਨਾਂ ਲੈ ਸਕਦਾ ਵਾਂ। ਜੀ। ਜਿਹੜੇ ਪਹਿਲਾਂ ਗੀਤਕਾਰ ਸੀਗੇ ਤੇ ਬਾਅਦ ਵਿੱਚ ਉਹ ਗਾਇਕ ਬਣੇ ਆ।
ਠੀਕ ਆ।
ਤੇ ਮੈਂ ਵੀ ਸਪਸ਼ਟ ਆ ਤੋਂ ਕਿ ਮੈਂ ਹੈ ਜਿੱਦਾਂ ਪਹਿਲਾਂ ਮੈਂ ਗਾਇਕ ਸੀਗਾ, ਜੀ। ਫਿਰ ਆਪਣਾ ਮੇਰਾ ਜ਼ੋਰ ਨਹੀਂ ਪੈਣ ਡਿਆ, ਠੀਕ ਆ। ਤੇ ਪਰ ਹੁਣ ਮੇਰਾ ਜ਼ੋਰ ਪੈ ਗਿਆ ਤੇ ਮੈਂ ਗੀਤਕਾਰ ਹੁੰਦਿਆਂ ਹੋਇਆਂ।
ਹੁਣ ਮਤਲਬ ਵੀ ਜਿੰਨੇ ਗੀਤ ਉਹ ਆਪਣੇ ਆ, ਉਹ ਆਪ ਗਾ ਕੇ ਰਿਕਾਰਡ ਕਰਾਉਣੇ ਆ। ਹਾਂ। ਮਤਲਬ ਆਪ ਲੋਕਾਂ ਦੇ ਸਾਹਮਣੇ ਲੈ ਕੇ ਆਉਣੇ ਆਪ ਗਾ ਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਕੋਈ ਲੈਣ ਆਉਂਦਾ ਗੀਤ ਹੁਣ ਵੀ ਮੱਖਣ ਜੀ ਸਾਨੂੰ ਗੀਤ ਦਿਓ, ਤੁਸੀਂ ਵਧੀਆ ਲਿਖਦੇ ਜਾਂ ਤੁਹਾਡੇ ਫਲਾਣੇ ਫਲਾਣੇ ਗੀਤ ਬੜੇ ਹਿੱਟ ਹੋਏ, ਬੜੇ ਪ੍ਰਸਿੱਧ ਹੋਏ ਤੇ ਸਾਨੂੰ ਗੀਤ ਚਾਹੀਦੇ, ਕੋਈ ਗਾਇਕ ਨਵਾਂ ਮੁੰਡਾ?
ਇਹ ਦਿਲਬਾਗ ਜੀ ਗੱਲ ਆ ਵੀ ਜਿਹੜਾ ਨਾ ਹੁਣ ਜਿਹੜਾ ਅਗਲਾ ਟ੍ਰੈਂਡ ਚੱਲ ਰਿਹਾ, ਉਹ ਇਹ ਚੱਲ ਰਿਹਾ وی جیہڑے گیتکار آ، اوہناں کول تاں لوکی گیت وی لیندے آ۔ جی۔ اوہناں کول پیسے وی لیندے آ۔ اچھا۔ جدوں کہ گیتکار نوں سگوں پیسے دینے چاہیدے، اوہدا محنتانہ دینا چاہیدا۔ جی۔ پر ہن الٹ چل رہیا۔ تے دلباغ جی، میرے کول کوئی سماں ہوندا سی جدوں ڈیلی، اچھا، فون آؤندا وی سانوں جیہڑے گیت دیو۔
ٹھیک آ۔
تے جدوں اوہناں نوں محنتانہ وی دینا تے اوہنوں بندا مان ستکار وی دینا، تے پہلی تے گل میں دیندا ای نہیں گا۔ اچھا۔ تے جے میں دیواں،
جے کوئی مان تان محنتانہ دیوے فیر اوہنوں دینا۔
محنتانہ وی دلباغ جی ویسے نہیں دین دی لوڑ۔ اچھا۔ مین مان ستکار تے بندا نا۔
مان ستکار تسیں کداں دا سمجھدے فیر؟
مان ستکار ایہہ ہوندا وی اوہدی عین گیتکار جا رہیا، ہاں جی، تے کسے نوں پتا ای نہیں ہیگا وی آہ کیہڑا بندہ جا رہیا۔ جی۔ اوہنوں آواز مار کے کہندے وی ایہہ بندہ اوہ آ جی جیہنے فلانا گانا لکھیا۔
ٹھیک آ۔
تے اوہنوں اوہدی پچھان بالکل نہیں ہیگی۔ اوہنوں سٹیج دے اتے اوہنوں سنمانت کیتا جاوے، اوہنوں وکھایا جاوے، اوہدی پچھان بنے۔ تے صرف ایہہ آ وی اوہنوں تسیں اوہدا اک ناں وی اوہدا وچوں کڈھ دیندے، گیت دے وچوں ناں وی کڈھ دیندے جے۔
ایہہ مطلب ایہہ گائک نوں کھڑنا چاہیدا، اوہنوں نال پروگرام تے لجاوے؟
نا، ہن بڑے تسیں گائک ایہو جیہے بندے ہیگے آ جیہڑے گیتکار نوں کئی واری سٹیج دے اتے جدوں گانے گاؤندے آ، اوہدا جدوں گانا گاؤندے آ نا، ہاں جی۔ کئی واری اوہنوں اٹھالدے آ، آ جی تہاڈے میں آہ ویکھو جی، شخصیت آ، ایہناں دا میں گیت تہاڈے سامنے پیش کرن لگا واں، تے آہ جی اوہ شخصیت جے، تے اوہنوں فیر سامنے کردے آ۔ تے اوہ فیر آشش کر اٹھدا کہ میرا ہاں، خوش ہو جاندا۔
اینے جو خوش ہو جاندا، مطلب تسیں چاہندے ہو وی سٹیج تے لوکاں دے سامنے اوہنوں پیش کیتا جاوے گائک ولوں، جیہڑے گائک نے گیت گایا۔ من لو گائک اک کئیاں گیتکاراں دے گیت گاؤندا۔ ہاں جی۔ اوہ پروگرام تے ہن ساریاں نوں تے نال کھڑنوں رہیا، نال لے کے جانوں رہیا۔ اوہ کداں مطلب تسیں سمجھدے ہو وی اوہدا مان سنمان، اوہدا لوکاں دے سامنے اوہنوں لے کے گائک دا کم ہوندا وی چلو اینا ای کردے، تسیں سمجھدے وی اینا ای کردے بہت آ ساڈے واسطے؟
ہاں، دلباغ جی، گل ایہہ آ وی جیہڑے گیت آ نا، ہاں جی۔ اوہ گائک دی وی زندگی بدل دیندے آ۔
بالکل۔
تے گیتکار دی وی زندگی بدل دیندے آ۔
ہاں، گیت ای نہ ہوؤ، گاؤ کی گائک؟
ہاں، جیہڑا گیتکار اے، اوہدی زندگی جیہڑی آ، اوہ اینا وی اوہدی پچھان ہو جاندی وی اوہ گیت لکھدا۔ جی۔ تے گائک تے جیہڑا وا، اوہ فیر اوہدے رنگ ای بدل جاندے آ۔ ٹھیک اے۔ تے جیہڑا مان ستکار اوہدا کردا وا، جی۔ صرف مان ستکار دے وچ اوہنوں دینا اوہنوں کی اے وچارے نوں؟
جی، جی۔
اوہنوں صرف وی تسیں ودھ توں ودھ جنا وی کر سکدے آ نا، اوہدا من خوش ہووے، اوہ فیر تہاڈے مگر گیت لئی پھردا۔ جی۔ جدوں کوئی گیتکار کسے نوں گیت دیندا نہیں، کیوں نہیں دیندا؟ ہر کسے چیز دے مگر جیہڑی اے کیوں لکی ہوندی آ وی آہ جیہڑا کم جیہڑا ہو نہیں رہیا، کیوں نہیں ہو رہیا؟
کیوں نہیں ہو رہیا؟
اوہ کیوں نوں لبھنا چاہیدا۔
ٹھیک، ٹھیک آ۔
جدوں تسیں گیتکار نوں تسیں صرف اینا ای آکھدے وی توں ایداں کر وی
ਲਿਖਦੇ।
ایتھے بہہ، ہاں۔ اسیں تیرے کول آ رہے آں۔
ٹھیک آ۔
تینوں گڈی چ لے کے جا رہے آں، ٹھیک اے نا؟ تے ہن چاہ دا کپ کنے دا؟ 10 روپے دا چاہ دا ਕੱਪ ہوندا۔ بالکل۔ آپاں چاہ پیا لیندے تے جانور دا لگ جاندا وا۔ تے جے اوہدا مان ستکار نہیں ہیگا۔
تے ایہہ کئی تے اج کل گیتکار کہندے وی اسیں 2 لکھ لیندے، اسیں 5 لکھ لیندے گیت دا۔ ہاں۔ ایہہ لین والے ایہہ تہاڈے حساب نال لیندے ہون گے، دین والے دیندے آ؟
دلباغ جی، اک تاں چھپیا ای بھید وا جی۔ وی پتہ نہیں اوہ لیندے کہ نہیں لیندے۔ ہاں۔ پر بہتے گیت آ جیہڑے 99% جیہڑے گیتکار آ نا، اوہ روندے ویکھے میں۔ ٹھیک۔ میں تے کوئی ہسدا نہیں اوہ ویکھیا گیتکار، گیتکار سب روندے ای ویکھے آ۔ ہاں، وی میری تھوڑی جیہی الٹ کہانی آ وی میں وی اک سرکاری نوکری ہاں تے مینوں پیسے دی چلو ضرورت نہیں پئی۔
ضرورت نہیں پئی۔ ٹھیک آ۔
پر بہتیاں دے تے جیہڑا نا ہڈ ای رل جاندے آ گیتکاراں دے۔
تے اوہ فیر تے مطلب نربھر وی ایسے کم تے ہوندے آ۔
ایسے کم تے ہوندے آ۔
ایہہ میرے خیال نال اوہناں نوں نال کوئی کتا ہور وی اپناؤنا چاہیدا، کیونکہ ایہدے توں تے بچے پال نہیں سکدے آپاں، روٹی روزی دا مسئلہ ایہہ گیتکاری نہیں ہیگی وی ایہہ حل کر سکے اپنا۔ ایہدے نال نال اوہ بالکل ای اک گیت دے من لو اوہناں نوں جے لکھ روپیہ، 2 لکھ مل وی گیا، 50,000، تے اوہ ایسے گل تے نربھر ہو جاندے آ۔ اوہناں نوں کوئی ہور کتا وی اپناؤنا چاہیدا نال، جیویں تسیں تے چلو سرکاری سروس کردے۔
نہیں دلباغ ਜੀ، گل آ وی کماؤنا تے چاہیدا وا۔ جی۔ تے کئی واری اوہ سٹیبلائزیشن نہیں ہو سکدا، مطلب اوہ ستھاپت نہیں ہو سکدا کم دے وچ۔ جی۔ پر اوہدی جیہڑی گیتکاری اوہ تے چالو رہندی آ نا۔ اوہدا جیہڑا گائک آ نا، اوہنوں آہندے نا، something is better than nothing، وی کچھ نہ کچھ چاہیدا وا۔ جے بالکل ککھ نوں کچھ کرنا ککھ نہیں گا، اس حق چ نہیں میں ہیگا۔
ٹھیک آ۔
وی جنا اوہ کر سکدا نا، اونا تے کرے۔
ٹھیک، ٹھیک۔
ہے نا۔